ਮੈਂ ਵੀ ਦੇਖਦੀ ਆ, ਦੋ ਦਿਨ ਪਿੰਡ ਜਾ ਕੇ ਆਉਣੀ ਆ, ਇਹਨਾਂ ਦਾ ਸਿਆਪਾ ਨਹੀਂ ਮੁੱਕਦਾ ਹੈਗਾ।
ਕੀ ਗੱਲ ਚਰਨੋਂ, ਕੱਲੀ ਬੋਲੀ ਜਾਂਦੀ ਏ?
ਉਹ ਕੱਲੀ ਹੀ ਬੋਲਣਾ, ਹੋਰ ਮੈਂ ਕਿਹਦੇ ਨਾਲ ਬੋਲਣਾਗਾ? ਹਾਂ, ਨਿਬੜ ਗਿਆ ਖੇਤ ਦਾ?
ਲੈ ਗਾ, ਖੇਤਾਂ ਤੋਂ ਨਿਬੜ ਗਿਆ ਯਾਰ, ਰੋਟੀ ਲਿਆ, ਭੁੱਖ ਬਹੁਤ ਲੱਗੀ।
ਰੋਟੀ ਹੁਣ ਤਾਂ ਭੇਜੀ ਸੀਗੀ।
ਤੈਂ ਤਾਂ ਬੰਨੀਆਂ ਸੀ ਘੂਰਨਾ, ਤਾਂ ਇਹਦਾ ਬੰਨੀਆਂ ਸੀ। ਉਹ ਹੜੰਬਾ ਸੀ ਇੱਕ ਉੱਥੇ ਉਹਨਾਂ ਦਾ ਜੱਗੇ ਕਾ, ਉਹਦਾ ਸਾਰੀ ਖਾ ਗਿਆ।
ਸਾਰੀ ਹੀ ਖਾ ਗਿਆ। ਵੀ ਦੱਸ ਭ- ਭਲਿਆ ਮਾਨਸਾ, ਆਪਦੀਆਂ ਰੋਟੀਆਂ ਲੋਕਾਂ ਨੂੰ ਖਵਾ ਕੇ ਤੁਰਿਆ ਆਉਣਾਗਾ।
ਉਹ ਐ ਕਿਸੇ ਨੂੰ ਹੱਥ 'ਚ ਥੋੜਾ ਫੜੀਆਂ ਜਾਂਦੀਆਂ ਨੇ।
ਚੱਲ ਰੋਟੀ ਤਾਂ ਮੈਂ ਲਿਆ ਦਿੰਨੀ ਆਗੀ, ਮੇਰੀ ਗੱਲ ਸੁਣ ਲਾ।
ਹੂੰ।
ਆ ਪਿਆ ਰਹਿੰਦਾ ਸਾਰਾ ਦਿਨ, ਇਹਨੂੰ ਵੀ ਕਹਿ ਦਿਆ ਕਰ ਕੰਮ ਧੰਦੇ ਨੂੰ।
ਉਹ ਚੰਨੀ ਨੂੰ ਕਹਿ, ਉੱਥੇ ਟਰੈਕਟਰ ਖੜਾ, ਗੇੜਾ ਲਾਇਆ ਉਹ। ਮੈਂ ਤਾਂ ਦਸ ਮਿੰਟ ਆਰਾਮ ਕਰਦਾ, ਤੂੰ ਰੋਟੀ ਲਿਆ।
ਬਈ ਮੈਥੋਂ ਨਹੀਂ ਕਿਹਾ ਜਾਂਦਾ, ਸਮਝ ਗਏ? ਤੁਸੀਂ ਕਹੋ ਚਾਹੇ ਨਾ ਕਹੋ।
ਤੂੰ ਕਹਿ ਦੇ।
ਮੇਰੀ ਸੁਣਦਾ ਕਦੋਂ ਆ? ਮੈਂ ਤਾਂ ਪਹਿਲਾਂ ਕਿਹਾ ਸੀ ਵੀ ਭਾਈ ਖੇਤ ਵਗ ਜਾ, ਜੇ ਕੋਈ ਸੁਣੇ ਫੇਰ ਹੀ ਆ। ਮੈਂ ਗੱਲ ਸੁਣ ਲੈ ਮੇਰੀ, ਮੈਂ ਤਾਂ ਨਾ ਅੱਜ ਪਿੰਡ ਨੂੰ ਜਾਨੀ ਆਂਗੀ।
ਹੂੰ। ਕਹਿ ਕਿ ਦਿਨ ਲੱਗ ਜਾਣਗੇ?
ਦਿਨ ਕਿਹੜੇ, ਕੱਲ ਨੂੰ ਆ ਜਾਊਂਗੀ, ਮਰ ਜੂੰਗੀ।
ਆ ਜੀ ਫਿਰ ਕੱਲ ਨੂੰ। ਹਜੇ ਮੰਡੀ 'ਚ ਤੁਲੀ ਨੀ ਜੀਰੀ ਲਾਹੀ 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 ਹੈ ਗੱਲੀ।
ਹਾਂ, ਉਹ ਤਾਂ ਮੈਨੂੰ ਵੀ ਪਤਾ, ਅੱਜ ਹੀ ਤਾਂ ਇਹ ਤੁਲ ਜੂ, ਇਹ ਨਹੀਂ ਪਤਾ ਹਫਤਾ ਰੁਲੀ ਜਾਵੇ।
ਨਹੀਂ, ਹਫਤਾ ਨਹੀਂ ਰੁਲਦੀ ਐਤਕੀ।
ਹਾਂ,
ਇੱਕ ਤਾਂ ਰੋਟੀ ਲਿਆ ਦੇ ਮੈਨੂੰ, ਇੱਕ ਚੰਨੀ ਨੂੰ ਕਹਿ ਦੇ ਗੇੜਾ ਲਾਇਓ।
ਗੱਲ ਸੁਣ ਲੈ ਮੇਰੀ, ਰੁਪਈਆ ਪੰਜ ਹਜ਼ਾਰ ਦੇ ਦੇ ਮੈਨੂੰ।
ਹੂੰ। ਬਾਈ ਕੋਲ ਹੀ ਹੁੰਦੇ ਨੇ ਪੈਸੇ ਤੇ ਚੰਨੀ ਕੋਲ ਹੀ, ਬਖਤਿਆਰ ਤਾਂ ਆਪਣਾ ਉਹ ਹੋਇਆ ਕਰਦਾ, ਪੜ੍ਹਿਆ ਲਿਖਿਆ ਉਹ
ਤੂੰ ਉਹਨੂੰ ਫੜਾ ਦਿਆ ਕਰ, ਪੜਿਆ ਲਿਖਿਆ ਹੈਗਾ। ਗੱਲ ਸੁਣ ਲੈ ਮੇਰੀ, ਗੋਦੀਆਂ ਰੱਖਣ ਲੱਗ ਗਏ ਉਹ।
ਬਾਰਾਂ ਪਿੰਡਾਂ ਦੇ ਦਾ ਤਾਂ ਉਹ ਹਿਸਾਬ ਕਿਤਾਬ ਰੱਖਦਾ, ਆਪਣੇ ਨਾਲ ਗੋਜੀ ਰੱਖੂ ਉਹ।
ਬੁੱਧੂਆ, ਤੈਨੂੰ ਅਕਲ ਨਹੀਂ ਆਉਣੀ ਸਾਰੀ ਉਮਰ। ਹਾਂ, ਕੰਮ ਸਾਰਾ ਦਿਨ ਤੂੰ ਕਰ, ਮੰਗਤੇ ਵਾਂਗੂ ਮੰਗ ਕੇ ਪੈਸੇ ਉਹਨਾਂ ਤੋਂ ਲਈਏ।
ਚੱਲ ਕੋਈ ਨਾ, ਤੂੰ ਉੱਠ, ਰੋਟੀ ਲਿਆ ਕਰ, ਮੈਂ ਤਾਂ ਦਸ ਮਿੰਟ ਆਰਾਮ ਕਰਦਾ।
ਸਿਆਪਾ ਖਾਨਾ ਮੇਰੀ ਜਾਨ ਨੂੰ ਪੈ ਗਿਆ ਲੰਮੀਆਂ ਤਾਣ ਕੇ, ਪੈਸੇ ਮੰਗ ਲਾ, ਪ੍ਰੇਗ ਪੈ ਜਾਂਦੀ ਹੈਗੀ। ਬੇ ਚੰਨੀ,
ਕੀ ਆ ਭਾਬੀ?
ਬੇ ਹਜੇ ਤੇਰੀ ਨੀਂਦ ਪੂਰੀ ਹੋਈ ਨੀ?
ਭਾਬੀ ਪੈ ਲੈਣ ਦੇ।
ਪੈ ਲੈਂਦੇ, ਤਿੰਨ ਘੰਟੇ ਹੋ ਗਏ ਤੈਨੂੰ ਪਏ ਨੂੰ।
ਕਿੱਥੇ ਭਾਬੀ, ਹੁਣ ਤਾਂ ਆਇਆ।
ਮੇਰੀ ਗੱਲ ਸੁਣ, ਮੈਨੂੰ ਨਾ ਪੰਜ ਹਜ਼ਾਰ ਇੱਕ ਦੇ ਦੇ, ਦੋ ਹਜ਼ਾਰ, ਸੱਤ ਹਜ਼ਾਰ ਰੁਪਇਆ ਦੇ।
ਹਾਂ ਭਾਬੀ, ਸਹੁੰ ਲੱਗੇ, ਪਹਿਲੀ ਗੱਲ ਤਾਂ ਤਿੰਨ ਮਹੀਨੇ ਹੋ ਗਏ ਤਨਖਾਹ ਨਹੀਂ ਪਈ।
ਨਾ ਸਾਡੇ ਵਾਰੀ ਤੇਰੀ ਤਨਖਾਹ ਨਹੀਂ ਪਈ? ਹਾਂ,
ਹਾਂ।
ਉਹਦਾ ਫੜਨ ਵੇਲੇ ਮੂਹਰੇ ਹੋ ਜਾਂਦਾ। ਗੱਲ ਸੁਣ ਲੈ ਭਾਈ, ਮੈਨੂੰ ਤਾਂ ਜਿੱਥੋਂ ਮਰਜ਼ੀ ਲਿਆ ਕੇ ਦੇ, ਸੱਤ ਹਜ਼ਾਰ ਰੁਪਇਆ ਚਾਹੀਦਾ।
ਫੜ। ਹਾਂ,
ਦੋ ਹਜ਼ਾਰ ਰੁਪਇਆ ਤਾਂ ਮੁੰਡੇ ਦਾ ਭਰਨਾ, ਪੰਜ ਹਜ਼ਾਰ ਰੁਪਇਆ ਮੈਨੂੰ ਚਾਹੀਦਾ।
ਚੱਲ ਦੇ ਦੂੰ, ਕੱਲ ਨੂੰ ਜਾਊਂਗਾ ਦੋਸਤ ਤੋਂ ਫੜ ਲੂੰ ਤੋਂ ਦੂਜੇ ਤੋਂ, ਹੁਣ ਹੋਰ ਕੀ ਕਰਾਂ?
ਕੱਲ ਕੁੱਲ ਨੂੰ ਨਹੀਂ, ਉਹਨੂੰ ਕਹਿ ਕਰਨਾ ਨੂੰ ਦੋ ਜਿਹੜੇ ਅਲਮਾਰੀ 'ਚ ਰੱਖੇ ਹੋਏ ਹੈਗੇ।
ਹਾਂ, ਕਿਰਨਾਂ ਕੋਲੇ ਕਿਹੜੇ ਨੇ ਵਿਚਾਰੀ ਕੋਲੇ, ਉਹ ਆ ਮੈਥੋਂ ਹੀ ਮੰਗਦੀ ਐ।
ਬੇ ਤੂੰ ਐਡਾ ਭੋਲਾ ਨਾ ਬਣ, ਤੈਨੂੰ ਮੈਂ ਦੱਸਾਂ, ਮੈਨੂੰ ਸਾਰਾ ਪਤਾ ਹੈਗਾ।
ਭਾਬੀ ਕਿਉਂ ਸਿਰੋਂ ਸਿਰ ਚੜੀ ਜੰਨੀ ਆ? ਮੈਂ ਤਾਂ ਤੁਹਾਡਾ ਇੰਨਾ ਕਰਦਾ, ਤੁਸੀਂ ਜਮੀ ਹੱਟੀ ਪੋਚ ਦਿੰਦੇ ਹੋ।
ਕਰਦਾ, ਮੈਨੂੰ ਪਤਾ ਹੀ ਹੈ ਜਿਹੜਾ ਤੂੰ ਕਰਦਾ।
ਹਾਂ
ਗੱਲ ਸੁਣ ਲੈ ਮੇਰੀ, ਮੈਨੂੰ ਪੈਸੇ ਦੇ ਦੇ, ਮੈਂ ਪਿੰਡ ਨੂੰ ਜਾਣਾਗਾ। ਕੱਲ ਕੁੱਲ ਦੀ ਮੈਥੋਂ ਵੇਟ ਨਹੀਂ ਹੁੰਦੀ ਹੈਗੀ।
ਭਾਬੀ ਫਿਰ ਪੰਜ ਚਾਰ ਸੌ ਲੈ ਜਾ, ਪਿੰਡ ਕਿਹੜਾ ਹੁਣ ਤੇਰਾ ਵੀਹ ਹਜ਼ਾਰ ਲੱਗੂਗਾ।
ਕਿਉਂ?
ਆਧਾਰ ਕਾਰਡ ਵਾਲੀ ਬੱਸ ਆ ਗਈ, ਤੂੰ ਬੱਸ ਤੇ ਚੜ ਜਾ।
ਮੈਂ ਕੋਈ ਨਹੀਂ ਚੜਦੀ ਆਧਾਰ ਕਾਰਡ ਵਾਲੀ ਤੇ।
ਕਿਉਂ
ਕਿਉਂ ਮੈਂ ਮੰਗਤੀ ਆ ਆਧਾਰ ਕਾਰਡ ਵਾਲੀ ਤੇ ਚੜਾ? ਗੱਲਾਂ ਦੇਖ ਲੈ ਕਰਦਾ।
ਇੰਨੀ ਤੱਤੀ ਕਿਉਂ ਹੁੰਨੀ ਆ ਭਾਬੀ? ਸੀਟ ਮਿਲ ਜੂ, ਪ੍ਰਾਈਵੇਟਾਂ 'ਚ ਨਹੀਂ ਮਿਲਦੀ।
ਨਾ ਮੈਨੂੰ ਨਹੀਂ ਲੋੜ, ਮੈਂ ਤਾਂ ਪ੍ਰਾਈਵੇਟ ਤੇ ਜਾਊਂਗੀ ਟੌਰ ਨਾਲ, ਤੈਨੂੰ ਮੈਂ ਦੱਸਾਂ।
ਜਾਂ ਕਹਿ ਦੇਣਾ ਲੈ ਜਾ ਤੂੰ KIRANA ਤੋਂ ਪੰਜ ਸੌ ਰੁਪਿਆ।
ਕਿਉਂ ਮੈਂ ਪੰਜ ਸੌ ਜੋਗੀ ਆ? ਕੰਮ ਸਾਰਾ ਦਿਨ ਮੈਂ ਕਰਾਂ, ਉਹ ਡੱਕਾ ਨਹੀਂ ਤੋੜਦੀ ਆਪ।
ਉਹ ਫਿਰ ਭਾਬੀ ਹੁਣ ਦੱਸ ਮੈਂ ਕੀ ਕਰਾਂ?
ਮੈਂ ਤਾਂ ਹੁਣ ਤੁਹਾਨੂੰ ਪਤਾ ਲੱਗ ਜੂ, ਹੁਣ ਪੂਰਾ ਹਫ਼ਤਾ ਨਹੀਂ ਮੁੜਦੀ ਮੈਂ, ਤੈਨੂੰ ਦੱਸਤਾ।
ਲੈ ਭਾਬੀ
ਪੈਸੇ ਦੇ ਦੇ ਚੁੱਪ ਕਰਕੇ ਸਿੱਧਾ ਹੋ ਕੇ ਪੰਜ ਹਜ਼ਾਰ ਰੁਪਈਆ।
ਅੱਜ ਜੀਰੀ ਵੱਢੀ ਹੈਗੀ।
ਮੇਰੀ ਗੱਲ ਸੁਣ ਲੈ, ਮੇਰੇ ਕੋਲੇ ਵੀ ਗੂਗਲ ਪੇ ਚੱਲਦਾ, ਜੇ ਤੈਨੂੰ ਆਇਆਗਾ ਵੀ ਹਾਂ ਉਹ ਹੈਗਾ, ਗੂਗਲ ਪੇ ਕਰ ਚੁੱਪ ਕਰਕੇ।
ਹਾਂ ਲੈ ਗੂਗਲ ਪੇ ਚੋਂ ਕੱਢ ਲੈ, ਖਾਲੀ ਆ, ਲੈ ਕੱਢ ਲਾ, ਲੈ ਕੱਢ ਲਾ ਗੂਗਲ ਪੇ ਚੋਂ ਕੱਢ ਲਾ,
ਲੈ ਫੜਾ ਉਰੇ, ਆ ਖੋਲ ਕੇ ਦੇ ਮੈਨੂੰ ਲੌਕ ਜਾ।
ਲੈ ਕੱਢ ਲਾ, ਲੈ ਆ ਪਈ ਆ ਗੂਗਲ ਪੇ, ਕੱਢ ਲਾ ਤੂੰ। ਇਹਦੇ ਵਿੱਚ ਦੇਖ ਖਾਤੇ ਦੇ ਕਿੰਨੇ ਰੁਪਏ ਨੇ।
ਦੇਖ ਲਾ, ਆ ਲੱਖ ਰੁਪਈਆ ਤਾਂ ਲਈ ਫਿਰਦਾਂਗਾ।
ਉਹ ਦੇਖ ਲੈ ਲੱਖ ਕਿੱਥੇ ਆ, ਸੌ ਰੁਪਈਆ ਹੈਗਾ, ਉਹੀ ਦੋ ਜ਼ੀਰੋ ਤਿੰਨ ਵਧਾਈ ਜੰਨੀ ਆ।
ਬੇ ਮੈਂ ਅੰਨੀ ਨਹੀਂ ਹੈਗੀ, ਕੋਈ ਅਨਪੜ੍ਹ ਨਹੀਂ ਮੈਂ, ਤੈਨੂੰ ਮੈਂ ਦੱਸਾਂ। ਚੁੱਪ ਕਰਕੇ ਕਰ, ਮੈਨੂੰ ਨਹੀਂ ਪਤਾ ਹੈਗਾ, ਨਹੀਂ ਮੈਂ ਆਪਦੇ ਆਪ ਕਰ ਲੂੰ।
ਉਹ ਭਾ
ਆ ਚੱਕ, ਆਏ ਨਹੀਂ ਤੂੰ ਲੋਟ ਆਉਂਦਾ ਹੈਗਾ। ਪਹਿਲਾਂ ਸੱਤ ਹੀ ਮੰਗਿਆ ਸੀ, ਚੱਕ ਦਸ ਕਰ ਲਿਆ। ਤੂੰ ਵੀ ਕੀ ਜਾਣੇਗਾ।
ਚੱਲ ਭਾਬੀ ਇਹ ਵੀ ਯਾਰ ਬੁੜੀਆਂ ਕਾਹਦੀ।
ਨਾ ਤਾਂ ਮੋਟਰਸਾਈਕਲ ਚਲਾਉਣਾ ਆਉਂਦਾ ਨਾ ਗੱਡੀ, ਸਾਰਾ ਦਿਨ ਜਾਂ ਤਾਂ ਬਲਦ ਹੱਕ ਲੈ ਜਾਂ ਪੈਟ ਚਲਾ। ਇਹਨੂੰ ਗੱਡੀ ਤੇ ਚੜਾ ਕੇ ਉਹ ਉੱਠ ਬੇ ਚੰਨੀ,
ਹਾਂ ਭਾਬੀ।
ਬੇ ਤੂੰ ਉੱਠ ਖੜਿਆ ਕਰ, ਕਿਉਂ ਸਾਰਾ ਦਿਨ ਮੰਜੇ ਦੇ ਨਾਲ ਲੱਗਿਆ ਰਹਿਣਾ ਹੈ ਮਦਾਰੀ ਵਾਲਿਆ?
ਤੂੰ ਨਾ ਭਾਬੀ ਭੈਣ ਦੀ
ਚੱਲ ਮੈਨੂੰ ਚੜਾ ਕੇ ਆ ਜਾ,
ਆ ਚੜਾਇਆ ਆਉਣਾ।
ਨਹੀਂ ਮਨ ਮੋਟਿਆ ਸੁਸਤੀ ਲਾ ਲਿਆ ਕਰ।
ਭਾਬੀ ਥੱਕੇ ਆਉਣਾ, ਤੈਨੂੰ ਪਤਾ ਤਾਂ ਹੈਗਾ। ਭਾਬੀ ਤੂੰ ਮੇਰੀ ਇੰਨੀ ਬੇਰੀ ਕਿਉਂ ਬਣ ਜੰਨੀ ਹੈ? ਜਮੀ ਨਹੀਂ ਸੌਣ ਲੱਗੇ ਮੈਨੂੰ ਸੌਣ ਦਿੰਦੀ। ਮੈਂ ਤੇਰਾ ਕਿੰਨਾ ਕਰਦਾ।
ਵੇ ਗੱਲ ਸੁਣ ਲੈ ਮੇਰੀ, ਆਏ ਚੰਗਾ ਨਹੀਂ ਲੱਗਦਾ ਹੁੰਦਾ ਸਾਰਾ ਦਿਨ ਪਏ ਰਹਿਣਾ।
ਹਾਂ ਐਂ ਤਾਂ ਗੱਲ ਮੰਨਦਾ, ਫਿਰ ਤਾਂ ਤੂੰ ਕਹਿ ਕਰ ਪਿਆਰ ਨਾਲ ਵੀ ਛੱਡ ਕੇ ਆ ਭਾਈ।
ਪਿਆਰ ਨਾਲ ਤੂੰ ਕਿੱਥੇ ਸਮਝਦਾਗਾ?
ਹਾਂ ਹਾਂ
ਪਿਆਰ ਨਾਲ ਤੂੰ ਸਮਝਣ ਵਾਲਾ ਬੰਦਾ ਹੀ ਨਹੀਂ ਹੈਗਾ।
ਹੂੰ।
ਉਹ ਗੱਡੀ 'ਚ ਨਾ ਮਾਰੀ, ਮੁੜ ਕੇ ਹੋਰ ਸਿਆਪਾ ਖੜਾ ਕਰੇਗਾ ਲੱਗਣ ਨੂੰ ਤਾਂ।
ਇਹ ਵੀ ਗਵਾਂਢੀ ਬਾਰਾਂ ਚ ਲਾ ਦਿੰਦੇ ਨੇ।
ਖੜਾ ਫੜ ਬੈਗ ਮੂਹਰੇ,
ਇਹਦਾ ਫੜ ਲਾ ਹੁਣ।
ਚੱਲ।
ਦੇਖਿਆ ਅੱਜ ਕਿਵੇਂ ਬੋਲਦੀ ਸੀ ਤੁਹਾਨੂੰ?
ਹੂੰ ਉਹ ਚੱਲ ਵੱਡੀ ਐ, ਮਾਵਾਂ ਵਰਗੀ ਐ, ਬੋਲਦੀ ਐ, ਫਿਰ ਕੀ ਐ।
ਮੇਰੀ ਗੱਲ ਸੁਣ ਲਓ ਜੀ, ਤੁਸੀਂ ਤਾਂ ਵੱਡੀ ਵੱਡੀ ਕਹਿ ਕੇ ਸਾਰ ਦਿੰਦੇ ਹੋ, ਮੈਂ ਨਹੀਂ ਹੁਣ ਬਰਦਾਸ਼ਤ ਕਰਦੀ ਹੈਗੀ। ਸਾਰਾ ਦਿਨ ਮੇਰਾ ਦਿਮਾਗ ਖਾਂਦੀ ਰਹਿੰਦੀ ਆ, ਮੈਨੂੰ ਕਹਿ ਦਿੰਦੀ ਆ ਕੰਮ ਨਹੀਂ ਕਰਦੀ, ਕੰਮ ਨਹੀਂ ਕਰਦੀ ਹੈਗੀ ਚੌਵੀ ਘੰਟੇ। ਨਾਲੇ ਮੈਂ ਸਾਰਾ ਕੁਝ ਕਰਦੀ ਆਂਗੀ ਹੈ ਮੂਹਰੇ ਹੋ ਹੋ ਕੇ, ਆਪ ਆਰਾਮ ਨਾਲ ਬੈਠੀ ਰਹਿੰਦੀ ਆ। ਬਾਈ ਨੂੰ ਪਤਾ ਕਿੰਨੇ ਕੰਨ ਭਰਦੀ ਹੈਗੀ।
ਉਹ ਕੋਈ ਨਾ, ਬਾਈ ਵੀ ਵਿਚਾਰਾ ਸਾਧ ਆ, ਵਧੀਆ ਕੰਮ ਚੱਲੀ ਜਾਂਦਾ, ਵਧੀਆ ਰੇਲ ਰੁੜੀ ਜਾਂਦੀ ਆ। ਹੁਣ ਹੋਰ ਦੱਸ, ਉਹ ਵਿਚਾਰਾ ਕੰਮ ਕਰੀ ਜਾਂਦਾਗਾ ਸਾਰਾ ਦਿਨ ਖੇਤ ਦਾ, ਮੈਂ ਉਧਰ।
ਬ-
ਤੁਹਾਡਾ ਤਾਂ ਬੁੜੀਆਂ ਦਾ ਮੁੱਕਦੀ ਨਹੀਂ ਹੁੰਦਾ, ਐ ਨਾ ਕਰਿਆ ਕਰੋ, ਉਹੀ ਲੜੀ ਜੰਨੀ ਹੋ।
ਬਾਈ ਨੇ ਤਾਂ ਕਦੇ ਮੈਨੂੰ ਉਨੀ ਨਿੱਕੀ ਕਹੀ ਹੋਈ ਨਹੀਂ, ਬਾਈ ਨੂੰ ਤਾਂ ਨਾ ਮੈਂ ਕਦੇ ਕਹਿਣਾਗਾ। ਬਾਈ ਤਾਂ ਬਥੇਰਾ ਸਿਆਣਾਗਾ, ਇਹਦੀ ਉਹ ਜੀਭ ਵੱਧ ਚੱਲਦੀ ਹੈਗੀ।
ਚੱਲ ਕੋਈ ਨਾ, ਵੱਡੀ ਐ, ਮਾੜਾ ਜਿਹਾ ਸੋਚ ਲਿਆ ਕਰ ਤੂੰ ਵੀ, ਊਂ ਬਲੱਡ ਵਧਾਈ ਰੱਖਦੀ ਆ।
ਮੇਰਾ ਤਾਂ ਬਲੱਡ ਆਪੇ ਹੀ ਵਧ ਜਾਂਦਾ ਆ।
ਹਾਂ।
ਜਿਵੇਂ ਹੁਣ ਮੇਰੇ ਮੂਹਰੇ ਬੋਲਦੇ ਹੋ ਨਾ, ਉਹਦੇ ਮੂਹਰੇ ਬੋਲ ਪੈਂਦੇ, ਉਰੋਂ ਤਾਂ ਤੁਹਾਡੀ ਜ਼ਬਾਨ ਨਹੀਂ ਆ ਖੁੱਲੀ ਮੂੰਹ ਚੋਂ।
ਉਹ ਤੈਨੂੰ ਵੀਹ ਵਾਰ ਤਾਂ ਕਹਤਾ ਮਾਵਾਂ ਵਰਗੀ ਹੁੰਦੀ ਆ, ਵੱਡੀ ਆ, ਫਿਰ ਦੱਸ ਕੀ ਕਰਾਂ ਹੁਣ, ਗੋਲੀ ਮਾਰਾਂ ਤੇ ਮੈਂ?
ਮਾਰ ਗੋਲੀ।
ਹਾਂ ਹਾਂ।
ਨਾਲੇ ਹੁਣ ਮੇਰੀ ਗੱਲ ਸੁਣ ਲਓ, ਮੈਂ ਤਾਂ ਹੁਣ ਬਥੇਰੀਆਂ ਇਹਨਾਂ ਦੀਆਂ ਜਰਲੀਆਂ, ਹੁਣ ਨਹੀਂ ਮੇਰੇ ਤੋਂ ਜਰ ਹੁੰਦੇ। ਆਪਦਾ ਅੱਡ ਹੋ ਜਾਓ ਚੁੱਪ ਕਰਕੇ।
ਉਹ ਕਾਹਨੂੰ ਆ ਨਵਾਂ ਪੰਗਾ ਛੇੜਦੀ ਹੂੰ, ਅੱਡ ਕਿਉਂ ਹੋ ਜਾਈਏ? ਮੇਰਾ ਭਾਈ ਕਿੰਨਾ ਵਧੀਆ ਕੰਮ ਕਰਦਾ ਵਿਚਾਰਾ ਵੱਡਾ, ਸਾਰਾ ਦਿਨ ਮਿੱਟੀ ਨਾਲ ਮਿੱਟੀ ਹੋਇਆ ਰਹਿੰਦਾ, ਮੈਂ ਉਧਰੋਂ, ਤੂੰ ਤਾਂ ਸੋਚਦੀ ਨਹੀਂ, ਤੁਹਾਡੇ ਤਾਂ ਪਤਾ ਨਹੀਂ ਕੀ ਭਰਿਆਗਾ ਖੁੱਡੇ 'ਚ। ਹਾਂ।
ਮੇਰੇ ਤਾਂ ਆਪੇ ਖੁੱਡੇ 'ਚ ਭਰਿਆ ਹੋਇਆਗਾ, ਜਦੋਂ ਮੈਂ ਸਿੱਧੀ ਗੱਲ ਨੂੰ ਤੁਹਾਨੂੰ ਕਹਿ ਦਿੰਨੀ ਹੈਗੀ।
ਹਾਂ। ਸਿੱਧੀ ਤੂੰ ਆ, ਆਪਾਂ ਇਹ ਮੰਨ ਕਿਸੇ ਦੇ ਕਰਮ ਖਾਂਦੇ ਹੁੰਦੇ ਆ ਵੱਡੇ ਦੇ। ਜੇ ਉਹਨੇ ਵਿਚਾਰੇ ਨੇ ਖੇਤੀ ਕਰਦਾ ਤੀ, ਮੈਂ ਪੜ ਗਿਆ, ਨੌਕਰੀ ਲੱਗ ਗਿਆ, ਉਹਨੇ ਦੱਸ ਆਪਣਾ ਕੀ ਮਾੜਾ ਕਰਤਾ? ਹੁਣ ਤੂੰ ਅੱਡ ਦੇ ਪੰਗੇ ਪਾਈ ਜੰਨੀ ਆ, ਅੱਡ ਉੱਡ ਤਾਂ ਨਹੀਂ ਹੋਇਆ ਜਾਂਦਾ।
ਮੇਰੀ ਗੱਲ ਸੁਣ ਲਓ, ਮੇਰੀ ਇੱਕ ਗੱਲ ਸੁਣ ਲਓ, ਮੇਰਾ ਤਾਂ ਅੱਜ ਵੀ ਜਵਾਬ ਤੁਹਾਨੂੰ ਇਹੀ ਆ ਵੀ ਮੈਂ ਨਹੀਂ ਇਹਦੇ ਨਾਲ ਰਹਿਣਾ ਹੈਗਾ।
ਐਂ ਰੱਖਣਾ ਤੁਸੀਂ ਕੰਡੀ ਕਲੇਸ਼ ਕਰ ਲਿਓ ਜਿਵੇਂ ਕਰਦਾ, ਅੱਜ ਤਾਂ ਦੇਖਾਂਗੇ ਆਪਾਂ ਹੀ ਭਾਈ, ਅੱਜ ਤਾਂ ਨਹੀਂ ਹੁੰਦੇ।
ਹਾਂ।
ਹਾਂ।
ਲੈ ਭਾਈ ਭਾਈ ਅੱਡ ਵੀ ਇਹਨੂੰ ਇਹ ਨਹੀਂ ਹੈਗਾ ਵੀ ਅੱਜ ਕੱਲ ਕਿਹੜੀ ਰਿਸ਼ਤੇਦਾਰੀ ਆ, ਸਭ ਪੈਸੇ ਦੀਆਂ ਰਿਸ਼ਤੇਦਾਰੀਆਂ ਨੇ। ਜੇ ਚਾਰ ਪੈਸੇ ਨੇ ਤੇਰੇ ਕੋਲੇ ਨਾ, ਤੇਰੇ ਪੈਸੇ ਨੂੰ ਸਲਾਮਾਂ ਹੁੰਦੀਆਂ ਨੇ, ਤੈਨੂੰ ਇੱਥੇ ਕੋਈ ਨਹੀਂ ਪੁੱਛਦਾ ਹੈਗਾ। ਹਾਂ, ਆ ਦੇਖ ਲਾ ਜਦੀ ਕਿਵੇਂ ਬੋਲਦੀ ਸੀ, ਮੈਨੂੰ ਤਾਂ ਪੈਸੇ ਦੇ ਦੇ। ਉਹਨੂੰ ਤਾਂ ਦੇ ਤੇ ਜਦੀ ਦਸ ਹਜ਼ਾਰ ਵੀ ਲੈ ਜਾ ਤੂੰ। ਇੱਥੇ ਜੇ ਮੈਂ ਕਹਿ ਦਵਾਂ ਜਾਂ ਵੱਡੇ ਨੂੰ ਨਾ ਮੌਤ ਪੈ ਜਾਂਦੀ ਆ ਮੌਤ, ਜਦੀ ਕਹਿ ਦੂਗਾ ਨਹੀਂ ਮੇਰੇ ਕੋਲ ਤਾਂ ਹੈ ਹੀ ਨਹੀਂ, ਮੈਨੂੰ ਤਾਂ ਤਨਖਾਹ ਹੀ ਨਹੀਂ ਮਿਲੀ ਹੈਗੀ।
ਚੱਲ ਘਰ ਨੂੰ ਚੱਲਦੇ ਆ ਮਾਰਾ, ਦੇਖਦੇ ਆ ਤੜਕੇ ਦਾ ਦੇ ਦਿੱਤੀਆਂ ਤੇ ਰੋਟੀਆਂ ਆਪਾਂ ਨੂੰ, ਉਹੋ ਜਿਹੀਆਂ ਹੁਣ ਨਾ ਮਿਲ ਜਾਣ ਕਿਤੇ। ਉਹ ਚੰਨੀ ਪੁੱਤ, ਕਿੱਧਰ ਨੂੰ ਚੱਲਿਆ ਤੂੰ? ਤੇਰੇ ਨਾਲ ਗੱਲ ਜੀ ਕਰਨੀ ਸੀ ਇੱਕ।
ਬਾਪੂ ਮੈਂ ਤਾਂ ਯਾਰ ਮੰਡੀ ਚੱਲਿਆ, ਜੀਰੀ ਪਈ ਆ ਉੱਥੇ, ਦੇਖ ਗੇੜਾ ਮਾਰਿਆ ਵਾਂ।
ਜਾ ਆ ਭਾਈ,
ਕੋਈ ਨਾ, ਤੇਰੇ ਨਾਲ ਬਾਅਦ ਚ ਕਰ ਲੂੰ ਗੱਲ।
ਜਾ ਆ।
ਕੁੜੀ ਦੇ ਖਸਮਾਂ ਦੇ ਰਾਹ 'ਚ ਹੀ ਸਾਰਾ ਕੁਛ ਸਿੱਟੀ ਛੁੱਟੀ ਰੱਖਦੇ ਨੇ, ਪੈਰ 'ਚ ਵੱਜੂ ਕਿਸੇ ਦੇ। ਲੈ ਆ ਜੀ ਇੱਧਰ ਹੀ ਆ। ਹਾਂ ਚਿੱਟੇ ਪੈਰ ਦੇ ਪਾੜ ਪੈਰ ਨਾ ਪਾ। ਮੁੰਡਿਆ ਤੂੰ ਗਿਆ ਨੀ ਅੱਜ ਸਕੂਲ ਨੀ ਗਿਆ ਓਏ? ਉਹ ਮੁੰਡਿਆ ਤੂੰ ਅੱਜ ਗਿਆ ਨੀ ਪੜ੍ਹਨ ਓਏ?
ਢਿੱਡ ਦੁਖ ਜਾਂਦਾ ਵਾ।
ਢਿੱਡ ਦੁਖੀ ਜਾਂਦਾ ਸਾਰਾ ਦਿਨ ਤਾਂ ਕੁੜੀ ਚੋਰ ਦੇ ਦੁਕਾਨ ਵਾਲੀਆਂ ਚੀਜ਼ਾਂ ਖਾਈ ਜਾਂਦੇ ਰਹਿੰਦੇ ਹੋ। ਕੀ ਆ ਇਹ, ਕਿੱਥੋਂ ਲਿਆਇਆ ਇਹ? ਹੈਂ, ਬਿਮਾਰੀ ਹੋਣਾ ਦੱਸ। ਜਦੋਂ ਦੇਖ ਹੱਥ 'ਚ ਲਿਫਾਫਾ, ਜਦੋਂ ਦੇਖ ਹੱਥ 'ਚ ਲਿਫਾਫਾ, ਸਾਰਾ ਦਿਨ ਤਾਂ ਬੱਕਰੀ ਵਾਂਗੂ ਚਰੀ ਜਾਂਦੇ ਹੋ। ਜਾ ਐਂ ਕਰ ਪੁੱਤ ਬਣ ਕੇ ਤੇਰੀ ਮੰਮੀ ਨੂੰ ਕਹਿ ਰੋਟੀ ਪਾ ਕੇ ਲਿਆਓ, ਭੁੱਖ ਬਹੁਤ ਲੱਗੀ।
ਮੰਮੀ ਤਾਂ ਨਾਨਕੇ ਗਈ, ਨਾਨਕੇ ਗਈ ਆ।
ਜਾ ਮੇਰਾ ਪਿਓ। ਹੈਂ, ਨਾਨਕੇ ਗਈ ਆ? ਉਹ ਕਦੋਂ ਭਾਗੀ ਨਾਨਕੇ? ਜਾਂ ਤੇਰੀ ਮਾਸੀ ਹੋਊ ਅੰਦਰ, ਤੇਰੀ ਚਾਚੀ, ਕੀ ਕਹਿੰਦਾ ਹੁੰਦਾ ਚਾਚੀ, ਜਾ ਉਹਨੂੰ ਕਹਿ ਦੇ। ਠੀਕ ਹੈ, ਜਾ ਮੇਰਾ ਪੁੱਤ। ਆਏ ਹਾਏ ਆਏ, ਗੋਡੇ ਵੀ ਹੁਣ ਤਾਂ ਜਵਾਬ ਦੇਈ ਜਾਂਦੇ ਨੇ। ਹੁਣ ਤਾਂ ਸੱਥ 'ਚ ਵੀ ਲੋਕ ਸੀਜ਼ਨ ਕਰਕੇ ਕੋਈ ਨਹੀਂ ਆਉਂਦੇ, ਇਕੱਲੇ ਬਹਿ ਕੇ ਮੁੜਿਆ ਏ। ਅੱਗੇ ਉੱਧਰ ਪਰਸੀਨੀ ਕੰਨੀ ਵਗ ਜਾਂਦੇ ਸੀ, ਮਾੜੀ ਮੋਟੀ ਚਾਹ ਪਾਣੀ ਮਿਲ ਜਾਂਦਾ ਸੀ, ਨਾ ਦੁੱਖ ਸੁੱਖ ਫੋਲ ਲਿਆਉਂਦੇ, ਢਿੱਡ ਹੌਲਾ ਹੋ ਜਾਂਦਾ। ਘਰੇ ਕਿਹੜਾ ਵੜਨ ਨੂੰ ਦਿਲ ਕਰਦਾ, ਕੰਧਾਂ ਖਾਣ ਨੂੰ ਆਉਂਦੀਆਂ ਨੇ। ਆ ਕੱਲਾ ਜਵਾਕ ਆ ਦੱਸ, ਆਪ ਪਿੰਡ ਬਾਗੀ ਛੱਡ ਕੇ ਇਹਨੂੰ ਆਪ ਇਹ ਢਿੱਲਾ ਹੋਇਆ ਪਿਆ। ਕੀ ਯਾਰ ਹੈ ਨਹੀਂ ਭਾਈ ਮੁੰਡਿਆਂ 'ਚ ਵੀ ਵੱਸ ਨਹੀਂ ਰਿਹਾ ਮੁੰਡਿਆਂ 'ਚ। ਚੱਲ ਕੋਈ ਨਾ ਮਨਾ ਲੈ ਲੈ ਕਹਿ ਮੇਰਾ ਪੁੱਤ ਲਿਆ ਰੋਟੀ ਓਏ। ਘਰੇ ਵੜਦੇ ਨੂੰ ਨਾ ਪਾਣੀ ਨਾ ਧਾਣੀ, ਕੁਛ ਪੁੱਛਿਆ? ਪੁੱਛਿਆ ਕੁਛ ਕਿਸੇ ਨੇ? ਕੁਛ ਨਹੀਂ ਪੁੱਛਿਆ।
ਦੋ ਦੋ ਹੈ।
ਕੀ ਜੂਨ ਆ ਜਾ ਰਹੇ ਆਪਣਾ ਨਾ ਹੋਵੇ ਕਿਸੇ ਦਾ ਜੀਵਨ ਸਾਥੀ ਨਾ ਕੋਈ ਪਰਮਾਤਮਾ, ਬਹੁਤ ਔਖਾ ਬਈ। ਕੁੱਤੇ ਨੂੰ ਭੈੜੀ ਜ਼ਿੰਦਗੀ ਹੋ ਜਾਂਦੀ ਬੰਦੇ ਦੀ ਜੇ ਕਿਸੇ ਦਾ ਜੀਵਨ ਸਾਥੀ ਚਲੇ ਜਾਂਦਾ। ਚੱਲ ਭਾਈ ਦਸ ਮਿੰਟ ਆਰਾਮ ਕਰਦੇ ਹਾਂ ਓਏ। ਆਏ ਹਾਏ ਹਾਏ ਆਏ ਹਾਏ ਆਹ।
ਚਾਚੀ, ਬਾਪੂ ਨੂੰ ਰੋਟੀ ਦੇ ਦੇ।
ਲੈ ਆ ਗਿਆ ਪੁੱਤ, ਗੱਲ ਸੁਣ ਮੇਰੀ, ਬਾਪੂ ਨਾ ਬਾਹਰੇ ਵਾਜਾਂ ਮਾਰੀ ਜਾਂਦਾ, ਆ ਫੜ ਲੈ ਰੋਟੀ ਪਾਈ ਪਈ।
ਮੈਂ ਤਾਂ ਪਹਿਲੀ ਬਿਮਾਰ ਹੋਇਆ ਪਿਆ ਗਾ, ਮੈਂ ਨੀ ਫੜਾ ਕੇ ਆਉਂਦਾ।
ਓਹੋ, ਉਹ ਰੋਟੀ ਹੀ ਫੜਾਉਣੀ ਆ, ਫਿਰ ਕੀ ਐਡਾ ਦੱਸ।
ਕੋਈ ਨੀ, ਮਾਸੀ ਬਣ ਕੇ ਤੂੰ ਫੜਾਇਆ, ਮਾਸੀ ਚੱਕ ਲਈ।
ਲੈ ਜੇ ਖੇਡਣ ਕਹਿ ਦੇ ਫਿਰ ਬਥੇਰਾ ਭੱਜ ਲੂਗਾ, ਆ ਰੋਟੀ ਵੀ ਨਹੀਂ ਫੜਾ ਸਕਦਾ। ਬਾਪੂ
ਹਾਂ ਪੁੱਤ।
ਲੈ ਰੋਟੀ ਖਾ ਲਾ।
ਲੈ ਭਾਈ ਲੈ।
ਆਹ ਪੁੱਤ ਓਏ, ਦਾਲ ਦੂਲ ਨਹੀਂ ਬਣਾਈ ਭਾਈ?
ਲੈ ਬਾਪੂ, ਇੱਥੇ ਕਿਹੜਾ ਮੈਨੂੰ ਕੋਈ ਸਬਜ਼ੀਆਂ ਲਿਆ ਕੇ ਦਿੰਦਾ ਗਾ ਵੀ ਆਹ ਬਣਾ ਲਾ। ਹੁਣ ਸਬਜ਼ੀ ਕੋਈ ਹੈ ਨਹੀਂ ਸੀ, ਨਾ ਦਾਲ ਬਣਾਈ ਆ, ਅਚਾਰ ਹੈਗਾ ਮਿਰਚਾਂ ਦਾ, ਅਚਾਰ ਨਾਲ ਖਾ ਲਾ ਚੁੱਪ ਕਰਕੇ।
ਭਾਈ ਤੂੰ ਇਹਨਾਂ ਨੂੰ ਕਹਿ ਕਰ ਖੇਤ ਸਾੜਾ ਛੱਡਦਾ, ਗਾਜਰਾਂ, ਕੱਦੂ, ਅੱਲਾ, ਕਿੰਨਾ ਉੱਥੇ ਸਮਾਨ ਖਰਾਬ ਹੋਈ ਜਾਂਦਾ, ਲਿਆ ਨਹੀਂ ਸਕਦੇ ਉੱਥੋਂ? ਹੁਣ ਰੁੱਖੀਆਂ ਮਾਰੀਆਂ ਮੱਥੇ ਰੋਟੀਆਂ ਦਾ।
ਬਾਪੂ, ਜੇ ਕੋਈ ਲਿਆ ਕੇ ਦਊ ਮੈਂ ਵੀ ਤਾਂ ਹੀ ਬਣਾਉਂਗੀ। ਉਹ ਦੇਖ ਲਾ, ਉਹ ਚੱਕਦੀ ਏ ਝੋਲਾ, ਤੀਜੇ ਦਿਨ ਆਪਦੇ ਪੇਕਿਆਂ ਨੂੰ ਚਲੀ ਜਾਂਦੀ ਆ। ਆ ਬਿਮਾਰ ਮੁੰਡਾ ਗਾ, ਇਹਨੂੰ ਘਰੇ ਛੱਡ ਗਈ ਹੈਗੀ, ਦੱਸ ਇਹਨੂੰ ਕੌਣ ਸਾਂਭੂਗਾ?
ਚਲੋ ਭਾਈ, ਕਰ ਲਓ ਮਨ ਮਰਜ਼ੀਆਂ, ਬਸ ਪੈ ਗਏ ਛੋਟੇ।
ਆਹੋ, ਮੈਨੂੰ ਕਹਿ ਦਿਆ ਕਰ। ਨਾਲੇ ਬਾਪੂ, ਮੈਂ ਤੈਨੂੰ ਇੱਕ ਗੱਲ ਕਹਿਣੀ ਆ, ਦੇਖ ਜਿੰਨੀ ਆਪਣੀ ਨਿਭ ਗਈ ਸੀ ਨਾ ਠੀਕ ਆ, ਪਰ ਹੁਣ ਆਪਾਂ ਨਾ ਅੱਡ ਅੱਡ ਹੋ ਜਾਈਏ ਜ਼ਿਆਦਾ ਵਧੀਆ ਗਾ।
ਹਾਂ ਭਾਈ, ਮੈਂ ਵੀ ਇਸੇ ਦਿਨ ਨੂੰ ਉਡੀਕਦਾ ਸੀ।
ਹਾਂ, ਫਿਰ ਅਗਲਾ ਕਹੂਗਾ ਨਾ ਨੂੰਹਾਂ ਦੀ ਚੱਲਦੀ ਹੈਗੀ। ਮੈਂ ਤਾਂ ਤੁਹਾਨੂੰ ਤਾਂ ਕਹਿੰਦੀ ਆ ਵੀ ਤੁਸੀਂ ਘਰ ਦੇ ਮੋਢੀ ਬੈਠੇ ਹੋਗੇ, ਤੁਸੀਂ ਕਹਿ ਦੋ।
ਕਹੂਗਾ ਕਹੂਗਾ ਨਹੀਂ ਭਾਈ, ਲੋਕ ਕਹਿੰਦੇ ਨੇ, ਕਹਿੰਦੇ ਨੇ ਵੀ ਲੋਕਾਂ ਦੀ ਚੱਲਦੀ ਆ।
ਫਿਰ ਉਹੀ ਉਹੀ ਤਾਂ ਗੱਲ ਆ ਬਾਪੂ, ਜਿਹੜੀ ਲੋਕਾਂ ਨੇ ਕਹਿਣੀ ਆ, ਆਪਾਂ ਨੂੰ ਨਹੀਂ ਦਿੰਦੀ ਹੈਗੀ। ਦੱਸ ਮੈਨੂੰ।
ਚੱਲ ਭਾਈ, ਠੰਡੇ ਦਿਮਾਗ ਨਾਲ ਬਹਿ ਕੇ ਸੋਚ ਲਓ ਕਿਵੇਂ ਤੁਹਾਡਾ ਨਿਭਦੀ ਆ, ਨਿਭਾ ਲਓ ਭਾਈ। ਮੇਰਾ ਤਾਂ ਹਾਲ ਹੀਲਾ ਦੀਂਦਾ ਹੀ ਆ। ਆ ਦੇਖ,
ਮੇਰਾ ਤਾਂ ਬਾਪੂ ਚਿੱਟਾ ਅਮ, ਜਵਾਬ ਹੈਗਾ, ਮੈਂ ਨਹੀਂ ਕਿਸੇ ਨਾਲ ਰਹਿਣਾ ਹੈਗਾ, ਮੈਂ ਤਾਂ ਆਪਦਾ ਅੱਡ ਹੀ ਹੋਣਾਗਾ। ਨਹੀਂ ਮੈਂ ਤਾਂ ਆਪਦੇ ਪੇਕਿਆਂ ਨੂੰ ਚਲੀ ਜਾਣਾਗਾ।
ਜਾਓ ਭਾਈ, ਜਿੱਥੇ ਉਹ ਬਾਗੀ ਤੂੰ ਵੀ ਵਗ ਜਾ, ਜਾਓ।
ਲੈ ਮੈਨੂੰ ਐ, ਉਹਨੂੰ ਤਾਂ ਕਿਸੇ ਨੇ ਨਹੀਂ ਕਿਹਾ ਵੀ ਤੂੰ ਕਾਹਤੋਂ ਆਪਦੇ ਪੇਕਿਆਂ ਨੂੰ ਚੱਲੀ ਆ।
ਓਏ ਪੁੱਤ, ਤੜਕੇ ਦੀ ਨਸੀਬ ਹੋਈ ਆ, ਖਾ ਲੈਣ ਦੇ ਦੋ ਰੋਟੀਆਂ।
ਖਾ ਲਾ, ਝੁਲਸ ਲਾ।
ਝੁਲਸਲਾ ਕਰ ਲੈ ਇਹਨਾਂ ਨਾਲ ਗੱਲ। ਤੜਕੇ ਆਇਆ ਪਹਿਲਾਂ ਵੱਡੀ ਮਾਂਗਰ ਪੈ ਗਈ, ਉਦੋਂ ਐ ਲੰਘ ਗਿਆ ਵੀ ਚੱਲ ਦੁਪਹਿਰੇ ਮਿਲ ਜੂ। ਦੁਪਹਿਰੇ ਆ ਦੋ ਰੋਟੀਆਂ ਨਸੀਬ ਹੋਈਆਂ ਨੇ, ਉਹ ਵੀ ਚਾਰ ਨਾਲ। ਇਹ ਵੀ ਖਾਣ ਨਹੀਂ ਦਿੰਦੀ, ਉੱਤੋਂ ਸੌ ਸੌ ਗੱਲਾਂ ਸੁਣਾਉਂਦੀ ਆ। ਦੱਸ ਬੰਦਾ ਕਰੇ ਤਾਂ ਕਰੇ ਕੀ ਯਾਰ। ਅਸਲ ਮੇ ਨਾ ਮੈਂ ਜਵਾਕਾਂ ਨੇ ਲੈ ਲਿਆ ਕਿਤੇ ਖਾਸਮ ਕਹਿੰਦੀ ਨਹੀਂ ਕੁਛ ਵੀ ਤੁਸੀਂ ਕਹੋ ਆਪਦੇ ਘਰੇ ਭਾਈ ਵੀ ਨਹੀਂ ਆਏ, ਨਹੀਂ ਆਏ, ਆਏ ਨਹੀਂ ਆਏ। ਲੋਕਾਂ ਦੇ ਜਵਾਕ ਨੇ ਸੌ ਸੌ ਕੁਛ ਉਹ ਕਰਦੇ ਨੇ ਘਰੇ। ਆਹ ਦੇਖ ਲੈ, ਆਹ ਰੋਟੀ ਪੱਕੀ ਹੋਈ ਕੱਚੀ ਪਈ ਆ। ਕੀ ਯਾਰ ਖਾ ਕੇ ਪਰ ਮਨਾ ਭਰ ਲਾ ਢਿੱਡ। ਦੋ ਜਿਹੜੀਆਂ ਮਿਲ ਗਈਆਂ, ਜਿਹੜੀਆਂ ਮਿਲ ਗਈਆਂ ਦੋ ਖਾ ਲਾ ਮਨ।
ਖਾ ਲਾ ਖਾ ਲਾ, ਨਗੋਚਾਂ ਨਾ ਕੱਢ ਬਾਹਲੀਆਂ, ਸ਼ੁਕਰ ਕਰ ਤੈਨੂੰ ਆ ਰੋਟੀ ਮਿਲ ਗਈ। ਹਾਂ, ਉਹ ਦਿੰਦੀ ਸੀ ਨਾ ਉਹਨੇ ਮਾਲ ਪੂੜੇ ਬਣਾ ਬਣਾ ਕੇ, ਫਿਰ ਉਹ ਖਾ ਲੈਂਦਾ ਜੇ ਵੱਡੇ ਦੇ ਹੱਥ ਦੀਆਂ ਖਾਣੀਆਂ ਸੀ।
ਚੱਲ ਕੋਈ ਨਾ ਪੁੱਤ, ਜਿਹੋ ਜਿਹਾ ਮੇਰੀ ਕਿਸਮਤ ਚੱਲ ਇੰਨਾ ਬਣੀ ਆ, ਕੋਈ ਨਾ। ਜੋ ਤਾਂ ਪਾਣੀ ਲਿਆ ਕੇ ਦੇ ਓਏ।